ਅੱਜ ਪਿੰਡ ਚਮਿਆਰੀ, ਤਹਿਸੀਲ Ajnala, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਮਹਾਂਪੁਰਸ਼ ਸੰਤ ਹਰਨਾਮ ਸਿੰਘ ਜੀ ਨੌਸ਼ਹਿਰੇ ਵਾਲਿਆਂ ਦਾ ਜਨਮ ਦਿਹਾੜਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ, ਜਿਸ ਵਿੱਚ ਗੁਰਦੁਆਰਾ ਸਾਹਿਬ ਦੇ ਵਿਹੜੇ ਲਗਾਏ ਵਿਸ਼ਾਲ ਪੰਡਾਲ ਵਿੱਚ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਾਰਾ ਦਿਨ ਕੀਰਤਨ ਦਰਬਾਰ ਹੋਇਆ। ਉਸ ਤੋਂ ਉਪਰੰਤ ਸੰਗਤਾਂ ਵਿੱਚ ਲੰਗਰ ਵੀ ਵਰਤਾਇਆ ਗਿਆ। ਚਾਹ ਪਕੌੜਿਆਂ ਦਾ ਲੰਗਰ ਸਾਰਾ ਦਿਨ ਸੰਗਤਾਂ ਵਿੱਚ ਵਰਤਦਾ ਰਿਹਾ। ਇਸ ਮੌਕੇ ਸੰਤ ਮਹਿੰਦਰ ਸਿੰਘ, ਸੰਤ ਗਿਆਨ ਸਿੰਘ, ਸਰਦਾਰ ਦੀਵਾਨ ਸਿੰਘ, ਤਰਸੇਮ ਸਿੰਘ, ਰਘਬੀਰ ਸਿੰਘ, ਸਾਬਕਾ ਸਰਪੰਚ ਸੁਖਦੇਵ ਰਾਜ ਜੀ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਰਤਨ ਸਿੰਘ ਜੀ, ਸੂਬੇਦਾਰ ਰਣਜੀਤ ਸਿੰਘ ਜੀ ਆਦਿ ਹਾਜ਼ਰ ਰਹੇ। ਪਰਮਜੀਤ ਸਿੰਘ ਦੀ ਖਾਸ report, A K one news, Amritsar.
Sant Puran Singh ji, ਜਿਨ੍ਹਾਂ ਨੇ ਅਸੀਂ ਛੋਟੇ ਛੋਟੇ ਹੁੰਦੇ ਸਾਂ, ਜਦੋਂ ਨਗਰ ਕੀਰਤਨ ਇਸ ਨਗਰ ਚੋਂ ਕੱਢਣਾ, ਜਿਸ ਤਰ੍ਹਾਂ ਅੱਜ ਅੰਮ੍ਰਿਤ ਵੇਲੇ ਨਿਕਲੀ ਇਸ ਤਰ੍ਹਾਂ ਹੀ ਨਿਕਲਣੀ ਆ। ਤੇ ਪੰਜਾ ਸਿੰਘ ਜੀ ਸਾਡੇ ਪਿਤਾ ਜੀ ਨੂੰ ਕਿਲੇ ਵਾਲਿਆਂ ਨਾਲ ਨਾ ਜੋੜਦੇ।
ਐਸੇ ਐਸੇ ਰਾਮ ਜਪੋ ਜੀ, ਐਸੇ ਐਸੇ ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਧਰੁਵ ਪ੍ਰਹਿਲਾਦ।
ਧਿਆਉ ਕਵਨ ਸਮਤ ਜਿਤ ਪ੍ਰੀਤਮ ਪਾਵੋ, ਕਵਨ ਸਮਤ ਜਿਤ ਪ੍ਰੀਤਮ ਪਾਵੋ, ਕਵਨ ਸੰਜੋਗ ਮਿਲੋ ਪ੍ਰਭ ਆਇਆ ਸਹਿਜ ਸਖੀ ਹਰ ਰਾਵ ਰਤਨ ਪਰਵਾਰ ਪਰਿਆ ਸਤਿਗੁਰ ਸਤਿਗੁਰ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਨਾਮ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਦਸਾਂ ਸਾਹਿਬਜ਼ਾਦਿਆਂ, ਚਾਲੀਆਂ ਭਾਣੇ ਸਰਬੱਤ ਦਾ ਭਲਾ।
ਤੁਸੀਂ ਸਾਰੇ ਹੀ ਨਗਰ ਨਿਵਾਸੀ ਔਰ ਸਮੂਹ ਸਾਧ ਸੰਗਤ ਕਰਮਾਂ ਭਾਗਾਂ ਵਾਲੇ ਜੇ, ਜਿਹੜੇ ਹਰ ਸਾਲ ਹੀ ਆਪਣੇ ਗੁਰੂਆਂ ਦਾ ਜਨਮ ਦਿਨ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ, ਇਹ ਸਾਰਾ ਰਲ ਕੇ ਮਨਾਉਂਦੇ ਜੇ ਔਰ ਸਾਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲ ਜਾਂਦਾ। ਆਓ ਇੱਕ ਰਲ ਕੇ ਅਰਦਾਸ ਕਰੀਏ ਵੀ ਗੁਰੂ ਸਾਹਿਬ ਇਸ ਤਰ੍ਹਾਂ ਹੀ ਕਿਰਪਾ ਕਰਨ ਔਰ ਦਿੱਲੀ ਦੇ ਬਾਰਡਰਾਂ ਦੇ ਉੱਤੇ ਧਰਨੇ ਤੇ ਬੈਠੇ ਨੇ, ਗੁਰੂ ਸਾਹਿਬ ਸਰਕਾਰ ਦੇ ਮਨ ਦੇ ਵਿੱਚ ਇਹ ਪਾਉਣ ਨਰਮਾਈ, ਉਹਨਾਂ ਨੂੰ ਮੱਤ ਬਖਸ਼ਣ ਕਿ ਸਾਡਾ ਅੰਨਦਾਤਾ ਜਿਹੜਾ ਸੜਕਾਂ ਤੇ ਰੁਲ ਰਿਹਾ, ਇਹ ਉਹਨਾਂ ਦੀ ਗੱਲ ਮੰਨੇ ਔਰ ਆਪਣੇ ਆਪਣੇ।
ਜਲੇਬੀਆਂ ਉਹ ਵੇਖੋ।
ਇਹ ਮੇਲਾ ਜੀ ਸੰਤ ਮਹਾਂਪੁਰਸ਼ ਸੰਤ ਹਰਨਾਮ ਸਿੰਘ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ। ਇਹਨੂੰ ਤਕਰੀਬਨ ਸੱਤਰ ਕੁ ਸਾਲ ਹੋ ਗਏ ਨੇ, ਪਰ ਇੱਥੇ ਜਿਹੜੀ ਬਿਲਡਿੰਗ ਹੈ ਨਾ, ਉਹ ਬਹੁਤ ਮਾੜੀ ਆ। ਸੋ neeldharisamprda ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਸਾਡੇ ਸਤਿਕਾਰਯੋਗ ਚਾਚਾ ਜੀ ਸੰਤ ਮਿਲਖਾ ਸਿੰਘ ਜੀ ਕਾਫੀ ਚਿਰ ਤੋਂ ਸਾਨੂੰ ਇਸ ਪਾਸੇ ਉਹਨਾਂ ਨੇ ਲਾਇਆ ਅਤੇ ਇਹ ਮੇਲਾ ਜਿਹੜਾ ਹਰ ਸਾਲ ਕਰਵਾਇਆ ਜਾਂਦਾ ਬੜੀ ਸ਼ਰਧਾ ਅਤੇ ਭਾਵਨਾ ਨਾਲ, ਪਰ ਬਿਲਡਿੰਗ ਮਾੜੀ ਹੋਣ ਕਰਕੇ ਸਾਨੂੰ ਇਹ ਤੰਗੀ ਆਉਂਦੀ ਆ ਅਤੇ neeldharisamprda ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਇਹ ਬਿਲਡਿੰਗ ਦੀ ਉਸਾਰੀ ਹੋਣੀ ਚਾਹੀਦੀ ਆ। ਸਭ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜਾ ਮੇਲੇ ਦਾ ਪ੍ਰਬੰਧ ਆ, ਜਿਹੜੇ ਮਾਇਆ ਦਾ ਪ੍ਰਬੰਧ ਆ, ਉਹ ਕਿਹਨਾਂ ਦੁਆਰਾ ਕੀਤਾ? ਕਮੇਟੀ ਵੱਲੋਂ ਕੀਤਾ ਜਾ ਰਿਹਾ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ, ਕਿ ਜਾਂ ਇੱਕ ਪਰਿਵਾਰ ਵੱਲੋਂ ਇਹ ਮੇਲਾ ਮਨਾਇਆ ਜਾਂਦਾ ਜੀ?
ਇਹ ਪਹਿਲਾਂ ਤਾਂ ਜੀ ਸਾਰੇ ਰਲ ਕੇ ਕਰਦੇ ਸਨ। ਹੁਣ ਸਰਦਾਰ ਗਿਆਨ ਸਿੰਘ ਸਾਡਾ ਛੋਟਾ ਵੀਰ ਆ, ਉਹ ਸਮੂਹ ਸੰਗਤ ਨਾਲ ਮਿਲ ਕੇ ਉਹਨਾਂ ਦਾ ਸਹਿਯੋਗ ਦਿੰਦੀ ਹੈ ਅਤੇ ਇਹ ਮੇਲਾ ਆਏ ਸਾਲ ਮਨਾਇਆ ਜਾਂਦਾ। ਅਤੇ ਨੰਗਲੀ ਤੋਂ ਵੀ ਅਸੀਂ ਨੰਗਲੀ ਰਹਿੰਦੇ ਹਾਂ ਅਤੇ ਉੱਥੋਂ ਸੰਗਤ ਬੜੀ ਜਿਹੜੀ ਆ ਉਹ ਲੈ ਕੇ ਅਤੇ ਇੱਥੇ ਪਹੁੰਚੀ ਦਾ, ਦਰਸ਼ਨ ਕਰੀਦੇ ਨਾਨਕੇ ਮਹਾਰਾਜ ਦੇ, ਅਤੇ ਬੜੀ ਧੂਮ ਧਾਮ ਨਾਲ ਇਹ ਮੇਲਾ ਮੇਲਾ ਮਨਾਇਆ ਜਾਂਦਾ।
ਕਰਦੇ ਹਾਂ ਸੰਤ ਮਹਾਂਪੁਰਸ਼ ਨੌਸ਼ਹਿਰੇ ਵਾਲੇ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਤੁਹਾਨੂੰ ਕਿੰਨੇ ਸਾਲ ਹੋ ਗਏ?
ਘੱਟ ਤੋਂ ਘੱਟ ਪੰਜਾਹ ਸੱਠ ਸਾਲ ਹੋ ਗਏ ਨੇ। ਪਹਿਲਾਂ ਮੇਰੇ ਪਿਤਾ ਜੀ ਡਿਊਟੀ ਕਰਦੇ ਸਨ, ਨਿਭਾਉਂਦੇ ਸਨ। ਉਸ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਤੇ ਉਸ ਤੋਂ ਬਾਅਦ ਆ ਜਿਹੜੀ ਮੇਰੀ ਡਿਊਟੀ ਲੱਗੀ ਆ, ਸਾਧ ਸੰਗਤ ਦੇ ਸਹਿਯੋਗ ਨਾਲ ਮੈਨੂੰ ਸਹਿਯੋਗ ਪੂਰਾ ਪਿੰਡ ਦੀ ਸੰਗਤ ਦੇ ਰਹੀ ਹੈ ਤੇ ਮੈਂ ਡਿਊਟੀ ਨਿਭਾ ਰਿਹਾ ਹਾਂ। ਬਾਕੀ ਦੀ ਬਿਲਡਿੰਗ ਦੀ ਗੱਲ, ਪਿੱਛੇ ਦੋ ਤਿੰਨ ਸਾਲ ਦੀ ਗੱਲ ਹੈ, ਮੈਂ ਰਿਟਾਇਰਮੈਂਟ ਮੇਰੀ ਹੋਈ ਸੀ। ਰਿਟਾਇਰਮੈਂਟ ਦੇ ਸੰਬੰਧ ਵਿੱਚ ਮੈਂ ਆਪਣਾ ਪੰਜਾਹ ਹਜ਼ਾਰ ਰੁਪਈਆ ਦਸਵੰਧ ਕੱਢਿਆ ਸੀ ਬਿਲਡਿੰਗ ਵਾਸਤੇ, ਉਹ ਮੇਰੇ ਕੋਲ ਹਾਜ਼ਰ ਪਿਆ। ਔਰ ਮੇਰੇ ਦੋ ਬੇਟੇ ਬਾਹਰ ਨੇ, ਉਹਨਾਂ ਵੀ ਮੈਨੂੰ ਸਮਰਥਨ ਦਿੱਤਾ ਵੀ ਤੁਸੀਂ ਬਿਲਡਿੰਗ ਚਾਲੂ ਕਰੋ ਬਣਾਉਣ ਦੀ, ਅਸੀਂ ਵੀ ਯੋਗਦਾਨ ਪਾਵਾਂਗੇ। ਇਹਨਾਂ ਹੀ ਕਹਿੰਦਾ ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਸੰਗਤ ਨੂੰ ਵੀ ਇਹਦੇ ਵੱਲ ਵਾਕਈ ਹੀ ਧਿਆਨ ਦੇਣਾ ਬਣਦਾ ਸਾਡਾ ਜ਼ਰੂਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ AK one channel ਦੇ, ਜਿਨ੍ਹਾਂ ਨੇ ਇੱਥੇ ਚਮਿਆਰੀ ਪਿੰਡ 'ਚ ਆਣ ਕੇ ਸਾਡੇ ਇਸ ਪ੍ਰੋਗਰਾਮ ਨੂੰ ਕਵਰ ਕੀਤਾ। ਮੈਂ ਤਕਰੀਬਨ ਇਕੱਤੀ ਸਾਲ ਤੋਂ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦਾ ਆ ਰਿਹਾ ਹਾਂ। ਇਹ ਸੰਤ ਹਰਨਾਮ ਸਿੰਘ ਜੀ ਕਿਲੇ ਵਾਲੇ, ਜਿਨ੍ਹਾਂ ਦਾ ਜਨਮ ਦਿਨ ਦੇ ਸੰਬੰਧ ਵਿੱਚ ਇਹ ਸੰਤ ਮਿਲਖਾ ਸਿੰਘ, ਸੰਤ ਪੂਰਨ ਸਿੰਘ, ਸੰਤ ਸਰੈਣ ਸਿੰਘ, ਉਹਨਾਂ ਦਾ ਪਰਿਵਾਰ ਮਿਲ ਕੇ ਔਰ ਪੂਰੀ ਚਮਿਆਰੀ ਦੀ ਸਾਧ ਸੰਗਤ ਜਿਹੜੀ ਰਲ ਕੇ ਨਾਲੇ ਸ਼ਹੀਦੀ ਸਾਕਾ ਔਰ ਸੰਤ ਹਰਨਾਮ ਸਿੰਘ ਜੀ ਕਿਲੇ ਵਾਲਿਆਂ ਦਾ ਜਨਮ ਦਿਨ ਮਨਾਉਂਦੇ ਹਨ। ਔਰ ਮੈਂ ਤਕਰੀਬਨ ਵੇਖਦਾ ਹਰ ਸਾਲ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਰਦਾਰ ਗਿਆਨ ਸਿੰਘ ਜੀ ਜਿਹੜੇ ਨੇ ਉਹ ਆਪਣੀ ਸੇਵਾ ਨਿਭਾਉਂਦੇ ਨੇ ਔਰ ਸੰਗਤ ਦਾ ਬੜਾ ਉਤਸ਼ਾਹ ਹੁੰਦਾ। ਔਰ ਜਿਹੜੀ ਗੱਲ ਮਾਸਟਰ ਮਹਿੰਦਰ ਸਿੰਘ ਹੋਣਾ ਨੇ ਦੱਸੀ ਹੈ ਵੀ ਬਿਲਡਿੰਗ ਦੇ ਵੱਲ ਧਿਆਨ ਕੀਤਾ ਜਾਣਾ ਚਾਹੀਦਾ, ਮੈਂ ਸਮੂਹ ਚਮਿਆਰੀ ਸੰਗਤ ਨੂੰ ਔਰ ਤਕਰੀਬਨ ਇੱਥੋਂ ਦੇ ਪਰਿਆ ਪੰਚਾਇਤ ਔਰ ਜ਼ਿੰਮੇਵਾਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਰਲ ਮਿਲ ਕੇ ਹੰਭਲਾ ਮਾਰੋ ਔਰ ਜਿੰਨੇ ਜੋਗੇ ਅਸੀਂ ਵੀ ਹਾਂ ਤੁਹਾਡੇ ਨਾਲ, ਜਿੱਦਾਂ ਦੀ ਸਾਡੀ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ। ਸੋ ਬਿਲਡਿੰਗ ਨੂੰ ਤਿਆਰ ਕਰੀਏ।
ਸਾਹਿਬ, ਸਾਡੇ ਸੁਣਨ ਵਿੱਚ ਆ ਰਿਹਾ, ਅਸੀਂ ਵੇਖ ਕੇ ਵੀ ਆਏ ਹਾਂ, ਇੱਥੇ ਇੱਕ ਖੂਹ ਆ, ਪੁਰਾ ਪੁਰਾਤਨ ਇੱਕ ਖੂਹ ਆ ਜਿਹਨੂੰ ਲੂਣਾ ਦਾ ਖੂਹ ਕਿਹਾ ਜਾਂਦਾ। ਇਹ ਪਿੰਡ ਵੀ ਲੂਣਾ ਦਾ ਵਾ। ਕਹਿੰਦੇ ਨੇ ਕਿ ਉਸ ਸਮੇਂ ਡਾਕ ਟੂ ਡਾਕ ਇੱਟਾਂ ਆਈਆਂ ਸਨ, ਪੱਕੀਆਂ ਇੱਟਾਂ। ਪੁਰਾਣਾ ਪਿੰਡ ਕੱਚਾ ਹੁੰਦਾ ਸੀ, ਪੱਕੀਆਂ ਇੱਟਾਂ ਆਈਆਂ ਸਨ ਤੇ ਇੱਕ ਖੂਹ ਦਾ ਨਿਰਮਾਣ ਕੀਤਾ ਗਿਆ ਸੀ। ਉਹਦੇ ਨਾਂ ਦੇ ਉੱਤੇ ਹੀ ਸੁਣਨ ਦੇ ਵਿੱਚ ਇਹ ਆ ਵੀ ਇਸ ਪਿੰਡ ਦਾ ਨਾਂ, ਇਸ ਇਲਾਕੇ ਨੂੰ ਮੁੜ ਕੇ ਪੱਕਾ ਸ਼ਹਿਰ ਕਹਿਣ ਲੱਗ ਪਏ ਸਨ। ਪਰ ਅਸੀਂ ਵੇਖ ਰਹੇ ਹਾਂ ਕਿ ਉਹ ਖੂਹ ਜਿਹੜਾ ਵਾ ਬੁਰੀ ਤਰ੍ਹਾਂ ਖੰਡਰ ਬਣ ਚੁੱਕਾ ਵਾ। ਇਹ ਗੁਰਦੁਆਰਾ ਸਾਹਿਬ ਜਿਹੜੀ ਬਿਲਡਿੰਗ ਹੈ, ਇਹਨੂੰ ਵੀ ਮਤਲਬ ਲਗਭਗ ਬਣੇ ਨੂੰ ਪਚਵੰਜਾ ਤੋਂ ਸੱਠ ਸਾਲ ਹੋ ਗਏ ਨੇ, ਪਰ ਇਹਦਾ ਵੀ ਜਿਹੜਾ ਨਿਰਮਾਣ ਅਸੀਂ ਵੇਖ ਰਹੇ ਹਾਂ, ਬਿਲਡਿੰਗ ਖਸਤਾ ਹਾਲਤ ਦੇ ਵਿੱਚ ਹੈ। ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਨੀਲਧਾਰੀ ਪੰਥ ਨੂੰ ਜਾਂ ਉਸ ਖੂਹ ਦੇ ਬਾਰੇ ਸਰਕਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਕਈ ਇਹ ਚਮਿਆਰੀ ਪਿੰਡ ਦਾ ਨਾਂ ਜਿਹੜਾ ਪੱਕਾ ਸ਼ਹਿਰ ਪਿਆ ਸੀਗਾ, ਇਹ ਇੱਕ ਇਤਿਹਾਸਕ ਪਿੰਡ ਹੈ। ਰਾਜੇ ਸਲਵਾਨ ਦੀ ਘਰ ਦੀ ਲੂਣਾ ਦਾ ਇਹ ਪਿੰਡ ਹੈ ਔਰ ਉਸ ਤੋਂ ਬਾਅਦ ਇੱਥੇ ਇੱਕ ਪੱਕਾ ਖੂਹ ਜੋ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਉੱਤੇ ਕਾਫੀ ਥੋੜ੍ਹਾ ਜਿਹਾ ਲਾਗੇ ਆ, ਜੋ ਬਹੁਤ ਖੰਡਰ ਹੋ ਚੁੱਕਾ ਵਾ, ਔਰ ਉਸੇ ਖੂਹ ਤੋਂ ਇਸ ਸ਼ਹਿਰ ਦਾ ਨਾਂ, ਪਿੰਡ ਦਾ ਨਾਂ ਪੱਕਾ ਸ਼ਹਿਰ ਪਿਆ ਸੀਗਾ। ਇਹ ਬੜਾ ਇਤਿਹਾਸਕ ਪਿੰਡ ਹੈ। ਮੈਂ ਖਾਸ ਕਰਕੇ ਇੱਥੋਂ ਦੇ ਵਿਧਾਇਕ ਹਰਪ੍ਰਤਾਪ Ajnala ਜੀ ਨੂੰ ਔਰ ਸਮੂਹ ਪੰਚਾਇਤ ਨੂੰ ਔਰ ਪੂਰੇ ਇਲਾਕਾ ਨਿਵਾਸੀਆਂ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਇਹ ਵਿਰਾਸਤ ਜਿਹੜੀ ਆ, ਇਹ ਸਾਂਭਣ ਦੀ ਲੋੜ ਹੈ। ਰਾਜਾ ਸਲਵਾਨ ਜਾਂ ਲੂਣਾ, ਇਹ ਸਾਡੇ ਪਿਛੋਕੜ ਦੇ ਵਿੱਚ, ਇਹਨਾਂ ਦਾ ਇਤਿਹਾਸ ਦੇ ਵਿੱਚ ਕਾਫੀ ਨਾਂ ਹੈ। ਸੋ ਮੈਂ ਬੇਨਤੀ ਦੁਬਾਰਾ ਕਰਨਾ ਚਾਹੁੰਦਾ ਵਾਂ ਔਰ ਮੈਂ ਖਾਸ ਕਰਕੇ neeldharisamprda ਨੂੰ ਇਹ ਬੇਨਤੀ ਕਰਦਾ ਵਾਂ ਵੀ ਇਸ ਬਿਲਡਿੰਗ ਨੂੰ ਅੱਛੇ ਤਰੀਕੇ ਦੇ ਨਾਲ, ਬਹੁਤ ਪੁਰਾਣੀ ਬਿਲਡਿੰਗ ਬਣੀ ਹੈ, ਇਹਦਾ ਸੁਧਾਰ ਕਰਨਾ ਚਾਹੀਦਾ ਵਾ, ਸੰਗਤ ਦੀ ਸੇਵਾ ਲੈਣੀ ਚਾਹੀਦੀ, ਨਾਲ ਹੀਲਾ ਵਸੀਲਾ ਕਰਨਾ ਚਾਹੀਦਾ ਵਾ। ਅੱਗੇ ਵੀ ਬੇਨਤੀ ਕਰ ਚੁੱਕੇ ਹਾਂ ਵੀ ਜਿੰਨੇ ਜੋਗੇ ਅਸੀਂ ਆ, ਹਰ ਤਰ੍ਹਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨੰਗਲੀ ਦੀ ਸੰਗਤ ਵੀ ਔਰ ਚਮਿਆਰੀ ਦੀ ਸੰਗਤ ਵੀ ਔਰ ਜਿੰਨੇ ਵੀ ਭੈਣ ਭਰਾ ਬਾਹਰ ਅੰਦਰ ਬੈਠੇ ਨੇ, ਸਾਰੇ ਰਲ ਮਿਲ ਕੇ ਮਦਦ ਕਰੀਏ, ਕੋਈ ਏਡਾ ਵੱਡਾ ਕੰਮ ਨਹੀਂ ਗਾ। ਔਰ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਰਾਹ ਬਾਹਰ ਜਾਂਦਿਆਂ ਕਿਤੇ ਧਰਮਸ਼ਾਲਾ ਦੇ ਨਾਂ 'ਤੇ, ਗੁਰਦੁਆਰਿਆਂ ਦੇ ਨਾਂ 'ਤੇ ਕਾਫੀ ਗ੍ਰਾਂਟਾਂ ਆਉਂਦੀਆਂ ਨੇ। ਮੇਰੇ ਹਿਸਾਬ ਨਾਲ ਇੱਥੇ ਕੋਈ ਲੱਖ ਦੋ ਲੱਖ ਦੀ ਗ੍ਰਾਂਟ ਦਿੱਤੀ ਜਾਵੇ, ਨਾਲ ਕੋਈ ਸੰਗਤ ਕਰੇ ਮੇਲ ਜੋਲ, ਤੇ ਇਹ ਬਿਲਡਿੰਗ ਬਣਾਉਣੀ ਕੋਈ ਏਡੀ ਵੱਡੀ ਗੱਲ ਨਹੀਂ। ਸੋ
ਖਾਸ ਕਰ ਭਾਈ ਮਹਿੰਦਰ ਸਿੰਘ ਹੁਣੀ, ਮਾਸਟਰ ਹੁਣੀ, ਇਹ ਇਹਨਾਂ ਦੇ ਉਦਮ ਸਦਕਾ ਇਹ ਇਹਨੂੰ ਦਿਨ ਦੂਣੀ ਰਾਤ ਚੌਗੁਣੀ ਤਰੀਕੇ ਨਾਲ ਇਹਨੂੰ ਮਨਾਇਆ ਜਾਂਦਾ। ਅਤੇ ਮੈਂ ਇਹ AK one channel ਦਾ ਇਹਦੇ ਜ਼ਰੀਏ ਇਹਨਾਂ ਦਾ ਹੀ ਧੰਨਵਾਦ ਕਰਦਾ, ਜਿਨ੍ਹਾਂ ਨਾਲ ਕਵਰਿੰਗ ਦੇਣ ਦੀ ਖੇਚਲ ਕੀਤੀ ਹੈ।